2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਅਤੇ ਸੂਬੇ ਦੇ ਮੁੱਖ ਮੰਤਰੀ Bhagwant Mann ਵੱਲੋਂ ਅਨਮੋਲ ਹੀਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ ਤੇ ਇਹਨਾਂ ਅਨਮੋਲ ਹੀਰਿਆਂ ਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਸੱਤਾ ਦੇ ਵਿੱਚ ਆਏ ਤੇ ਇਹ ਅਨਮੋਲ ਹੀਰੇ ਕੀ ਗੁੱਲ ਖਿਲਾ ਰਹੇ ਨੇ, ਉਹ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਪਤਾ ਲੱਗ ਗਿਆ ਹੈ। ਜੇਕਰ ਗੱਲ ਕਰੀਏ ਹਰਮੀਤ ਸਿੰਘ ਪਠਾਨ ਮਾਜਰਾ ਦੀ, 376 ਦਾ ਪਰਚਾ। ਜੇ ਗੱਲ ਕਰੀਏ ਹੁਣ ਮਰਜਿੰਦਰ ਸਿੰਘ ਲਾਲਪੁਰਾ ਤੇ 2012-13 ਦੇ ਵਿੱਚ ਇੱਕ ਐਸਸੀ ਭਾਈਚਾਰੇ ਦੀ ਔਰਤ ਦੇ ਨਾਲ ਛੇੜਛਾੜ ਕੀਤੀ, ਪਹਿਲਾਂ ਕੁੱਟਿਆ ਤੇ ਫਿਰ ਛੇੜਛਾੜ ਵੀ ਕੀਤੀ, ਜਿਹੜੀ ਕਿ ਹੁਣ 12 ਸਤੰਬਰ ਨੂੰ ਸਜ਼ਾ ਹੋਵੇਗੀ। ਸਰਬਜੀਤ ਕੌਰ ਮਾਣੂਕੇ ਤੋਂ ਲੈ ਕੇ ਨਰਿੰਦਰ ਕੌਰ ਭਰਾਜ ਤੱਕ, ਲਾਲਜੀਤ ਸਿੰਘ ਭੁੱਲਰ ਤੱਕ ਜਿੰਨੇ ਵੀ ਮੰਤਰੀ ਅਤੇ ਵਿਧਾਇਕ ਨੇ, ਕਿਤੇ ਨਾ ਕਿਤੇ ਉਹ ਦਾਗੀ ਹੁੰਦੇ ਨਜ਼ਰ ਆ ਰਹੇ ਨੇ ਅਤੇ ਉਹਨਾਂ ਦੇ ਦਾਗ ਪੰਜਾਬ ਦੇ ਲੋਕਾਂ ਨੂੰ ਦਿਸ ਰਹੇ ਨੇ ਕਿ ਭਈ ਜਿਸ ਤਰ੍ਹਾਂ ਵਿਧਾਇਕ ਅਤੇ ਮੰਤਰੀ ਅਤੇ ਐਮਪੀ ਰਵਾਇਤੀ ਪਾਰਟੀਆਂ ਵਿੱਚ ਕਰਦੇ ਸੀ, ਇਹ ਵੀ ਆਮ ਆਦਮੀ ਪਾਰਟੀ ਵਾਲੇ ਉਹਨਾਂ ਤੋਂ ਕਿਸੇ ਤੋਂ ਘੱਟ ਨਹੀਂ। It means ਕਿ ਪੰਜਾਬ ਦੇ ਲੋਕਾਂ ਦੇ ਨਾਲ ਜੱਗੋ ਤੇਰ੍ਹਵੀਂ ਹੋਈ ਹੈ। ਬਦਲਾਵ ਦੇ ਨਾਮ ਤੇ, ਵਿਕਾਸ ਦੇ ਨਾਮ ਤੇ, ਐਮਐਸਪੀ ਦੇ ਨਾਮ ਤੇ, ਕਿਸਾਨੀ, ਜਵਾਨੀ ਅਤੇ ਬੇਰੁਜ਼ਗਾਰੀ ਦੇ ਨਾਮ ਤੇ ਪੰਜਾਬ ਦੇ ਲੋਕਾਂ ਨੇ ਹੁੱਬ ਹੁੱਬ ਕੇ 22 ਦੇ ਵਿੱਚ ਵੋਟਾਂ ਪਾਈਆਂ, ਲੇਕਿਨ ਪੰਜਾਬ ਦੇ ਲੋਕਾਂ ਨੂੰ ਕੀ ਪਤਾ ਸੀ ਕਿ ਅਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰ ਰਹੇ ਹਾਂ। ਜੋ ਕੁਝ ਰਵਾਇਤੀ ਪਾਰਟੀਆਂ ਨੇ ਕੀਤਾ, ਉਹੀ ਪੰਜਾਬ ਦੇ ਮੁੱਖ ਮੰਤਰੀ, ਉਹੀ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਤੇ ਵੱਡੇ ਆਗੂ ਕਰ ਰਹੇ ਨੇ, ਜਿਨ੍ਹਾਂ ਦੇ ਚਿਹਰੇ ਬੇਨਕਾਬ ਨਜ਼ਰ ਆ ਰਹੇ ਨੇ। ਤੇ ਹੁਣ ਲੋਕਾਂ ਦੇ ਮਨਾਂ ਦੇ ਵਿੱਚੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਪਾਰਟੀ ਜਿਹੜੀ ਹੈ ਲਹਿ ਜਾਵੇਗੀ। ਇਸ ਕਰਕੇ ਪ੍ਰੀ ਪਲਾਨ ਹੋ ਚੁੱਕੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਅਤੇ ਸਹਿ ਇੰਚਾਰਜ ਸਤਿੰਦਰ ਜੈਨ। ਜਿਵੇਂ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅੱਖਾਂ ਵਿਖਾਈਆਂ ਮਨੀਸ਼ ਸਿਸੋਦੀਆ ਨੂੰ, ਜਦੋਂ ਉਹ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਪਤਾ ਲੈਣ ਗਏ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਕਿ ਤੁਹਾਨੂੰ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਣਾ ਹੈ, ਆਈਸੋਲੇਟਡ ਤੁਸੀਂ ਹੈਗੇ ਹੋ, ਤੁਹਾਡੀ ਰਿਕਵਰੀ ਬੜੀ ਬੜੀ ਸਲੋ ਤਰੀਕੇ ਦੇ ਨਾਲ ਹੋਵੇਗੀ। ਤੇ ਫਿਰ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅੱਖਾਂ ਵਿਖਾਈਆਂ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਦੋ ਜਿਹੜੇ ਹੈਗੇ ਨੇ ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਕੁਲਤਾਰ ਸਿੰਘ ਸੰਧਵਾਂ ਅਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ, ਇਹਨਾਂ ਦੀ ਸਿਕਿਉਰਿਟੀ ਵੀ ਰਾਤੋਂ ਰਾਤ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਵਧਾ ਦਿੱਤੀ ਗਈ ਕਿ ਇਹਨਾਂ ਨੂੰ ਹਰੀਆਂ ਝੰਡੀਆਂ ਵਾਲੀਆਂ ਗੱਡੀਆਂ ਮਿਲਣਗੀਆਂ, ਕੋਈ ਮੁੱਖ ਮੰਤਰੀ, ਕੋਈ ਉਪ ਮੁੱਖ ਮੰਤਰੀ ਤੇ ਕਿਸੇ ਨੂੰ ਗ੍ਰਹਿ ਮੰਤਰਾਲਾ ਦਿੱਤਾ ਜਾਵੇਗਾ, ਕਿਉਂਕਿ ਇਹ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਖੁਦ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵਾਅਦਾ ਕੀਤਾ ਸੀ। ਲੇਕਿਨ ਜੋ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਹਾ, ਉਹ 101% ਸਹੀ ਹੈ, ਉਹ ਦਰੁਸਤ ਹੈ ਕਿ ਪੰਜਾਬ ਦੇ ਵਿੱਚ ਖਲਬਲੀ ਮਚੀ ਹੋਈ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ, ਉਹਨਾਂ ਨੂੰ ਲਾਹੁਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਹੀਆਂ ਨੇ। ਅਰਵਿੰਦ Kejriwal ਵੀ ਲਗਾਤਾਰ ਇਹ ਸੋਚ ਰਹੇ ਨੇ ਕਿ ਲਗਭਗ ਸਿੱਖ ਚਿਹਰਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਜੱਟ ਸਿੱਖ ਵੀ ਹੋਵੇ, ਅੰਮ੍ਰਿਤਧਾਰੀ ਵੀ ਹੋਵੇ, ਜਿਸ ਦਾ ਅਕਸ ਬਿਲਕੁਲ ਬੇਦਾਗ ਹੋਵੇ। ਇਸ ਕਰਕੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਸੀ। ਹੋ ਸਕਦਾ ਹੈ ਕਿ ਉਹਨਾਂ ਵੱਲੋਂ ਕਾਰਵਾਈ ਵੀ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਲੈ ਕੇ, ਬਹਿਬਲ ਕਲਾਂ ਜਿਹੜਾ ਹੋਇਆ ਸੀ ਗੋਲੀਕਾਂਡ ਉਹਨੂੰ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਬੇਅਦਬੀ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਨੂੰ ਲੈ ਕੇ। ਲੇਕਿਨ ਇਧਰ ਹੁਣ ਇੱਕ ਨਵਾਂ ਭੂਮਿਕਾ ਪੈ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਤਖਤਾ ਪਲਟ ਕਰਨ ਦੇ ਲਈ ਲਗਾਤਾਰ ਅੰਦਰੋਂ ਅੰਦਰੀ ਕੋਸ਼ਿਸ਼ਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਵੱਲੋਂ ਜਾਰੀ ਨੇ, ਕਿਉਂਕਿ ਗਰਾਊਂਡ ਲੈਵਲ ਜਿਹੜੀ ਰਿਪੋਰਟ ਹੈ ਆਮ ਆਦਮੀ ਪਾਰਟੀ ਦੀ ਉਹ ਬਿਲਕੁਲ ਠੀਕ ਨਹੀਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਜਿਹੜੀ ਲੋਕਪ੍ਰਿਯਤਾ ਹੈ, ਜਿਹੜੀ ਫੈਨ ਫੋਲੋਇੰਗ ਹੈ, ਜਿਹੜਾ ਵੋਟ ਬੈਂਕ ਹੈ ਗਰਾਊਂਡ ਲੈਵਲ ਤੇ, ਉਹ ਦਿਨ ਬਰ ਦਿਨ ਵਧਣ ਦੀ ਬਜਾਏ ਘਟ ਰਿਹਾ ਹੈ। ਉਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੂੰ ਵੀ ਪਤਾ ਲੱਗ ਗਿਆ ਕਿ ਭਾਈ ਮੈਂ 2 ਦਿਨ ਰਿਹਾ ਹਾਂ ਤੇ ਹਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਮੇਰਾ ਵਿਰੋਧ ਹੋਇਆ ਹੈ। ਇਸ ਕਰਕੇ 2 ਦਿਨਾਂ ਦੇ ਵਿੱਚ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਪੰਜਾਬ ਦੇ ਕੁਝ ਹਲਕਿਆਂ ਦਾ ਦੌਰਾ ਕਰਕੇ ਇਥੋਂ ਤਿੱਤਰ ਹੋ ਗਿਆ। ਉਸ ਤੋਂ ਬਾਅਦ ਸਿੱਧਾ ਚਲੇ ਗਿਆ ਗੁਜਰਾਤ। ਪੰਜਾਬ ਹੜ੍ਹਾਂ ਦੇ ਪਾਣੀ ਦੇ ਨਾਲ ਮਰ ਰਿਹਾ ਹੈ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਜਿਹੜੇ ਨੇ ਉਹ ਜਿਹੜੇ ਗੁਜਰਾਤ ਦੇ ਦੌਰੇ ਤੇ ਚਲੇ ਗਏ ਨੇ। ਉਸ ਨੂੰ ਲੈ ਕੇ ਬੜੇ ਨਿਸ਼ਾਨੀਆਂ ਸਵਾਲ ਖੜੇ ਹੋ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰਾਂ ਹੁਣ ਆ ਰਹੀਆਂ ਨੇ ਕਿ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਵੱਲੋਂ ਲਗਭਗ 60 ਵਿਧਾਇਕ ਨੇ ਅਤੇ ਉਹਨਾਂ ਦੇ ਵਿੱਚੋਂ ਮੰਤਰੀ ਵੀ ਨੇ, ਜਿਨ੍ਹਾਂ ਦੇ ਨਾਲ 1 ਟੂ 1 ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ।
ਉਹਨਾਂ ਨੂੰ ਦਿੱਲੀ ਬੁਲਾਇਆ ਜਾ ਰਿਹਾ ਹੈ। ਬੰਦ ਕਮਰੇ ਦੇ ਵਿੱਚ ਇੱਕ ਇੱਕ ਵਿਧਾਇਕ ਤੇ ਇੱਕ ਇੱਕ ਮੰਤਰੀ ਦੇ ਨਾਲ ਪਰਸਨਲ ਸਵਾਲ ਜਵਾਬ ਸਤਿੰਦਰ ਜੈਨ ਅਤੇ ਮਨੀਸ਼ ਸਿਸੋਦੀਆ ਵੱਲੋਂ ਕੀਤੇ ਜਾ ਰਹੇ ਨੇ। ਜੋ ਰਿਪੋਰਟਾਂ ਆਉਣਗੀਆਂ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੂੰ ਭੇਜ ਦਿੱਤੀਆਂ ਜਾਣਗੀਆਂ। ਤੇ ਜਿਹੜੀ ਅੱਜ ਦੀ ਖਬਰ ਹੈ, ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੰਚਾਰਜ ਲਗਾਇਆ ਜਾਵੇਗਾ, ਉਹਦੇ ਉੱਤੇ ਇੱਕ ਬੰਦਾ ਬਿਠਾਇਆ ਜਾਵੇਗਾ ਦਿੱਲੀ ਵਾਲਾ। ਹਰ ਮਹੀਨੇ ਦੀ ਰਿਪੋਰਟ ਪਹਿਲਾਂ ਉਸ ਜ਼ਿਲ੍ਹਾ ਇੰਚਾਰਜ ਦੇ ਕੋਲ ਜਾਵੇਗੀ, ਜ਼ਿਲ੍ਹਾ ਇੰਚਾਰਜ ਦਿੱਲੀ ਇੰਚਾਰਜ ਵਾਲੇ ਨੂੰ ਦੇਵੇਗਾ, ਦਿੱਲੀ ਇੰਚਾਰਜ ਵਾਲਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਦੇਵੇਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਕਾਰਗੁਜ਼ਾਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੂੰ ਭਰੋਸਾ ਨਹੀਂ। ਇਸ ਕਰਕੇ ਕਹਿੰਦੇ ਨੇ ਕਿ ਤਖਤਾ ਪਲਟ ਕਰਨ ਦੀਆਂ ਤਿਆਰੀਆਂ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਅਤੇ ਕੁਝ ਵਿਧਾਇਕਾਂ ਵੱਲੋਂ ਅਤੇ ਮੰਤਰੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਹੱਕ ਵਿੱਚ ਨਹੀਂ। ਐਟ ਲੀਸਟ ਜੇਕਰ ਮੁੱਖ ਮੰਤਰੀ ਬਦਲਣਾ ਹੈ ਤਾਂ 60 ਵਿਧਾਇਕ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਚਾਹੀਦੇ ਨੇ। ਜੇਕਰ ਇੱਕ ਵੀ ਜਾਂ ਦੋ ਵੀ ਘੱਟ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਖੁੱਲ੍ਹ ਕੇ ਬਗਾਵਤ ਕਰਨਗੇ, ਕਿਉਂਕਿ 30 ਤੋਂ 40 ਵਿਧਾਇਕ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਵੀ ਨੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਹੌਸਲੇ ਬੁਲੰਦ ਨੇ ਵੀ ਭਾਈ ਜ਼ਿਆਦਾ ਨਹੀਂ, ਕੁਝ ਤਾਂ ਵਿਧਾਇਕ ਅਤੇ ਮੰਤਰੀ ਮੇਰੇ ਨਾਲ ਨੇ, ਜਿਨ੍ਹਾਂ ਨੂੰ ਲੈ ਕੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਗਾਵਤ ਹੈ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੀ ਕਰ ਸਕਦਾ ਹਾਂ। ਧੰਨਵਾਦ।